ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? Kabootar ਬਾਤਰ ਠੀਕ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਅੱਜ ਬਾਈ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ ਜੀ। ਤੇ ਹੁਣ ਆਏ ਸੀ ਕੋਠੇ ਤੇ, ਤੜਕੇ ਦੇ ਮੀਂਹ ਪੈ ਕੇ ਹਟਿਆ, ਮੀਂਹ ਪੈਣ ਤੋਂ ਬਾਅਦ ਤੇ Kabootar ਉਡਾਤੇ ਸੀ, ਘੰਟਾ ਦੋ ਘੰਟੇ ਹੋ ਗਏ ਆ। ਤੇ ਫਿਲਹਾਲ ਹੁਣ Kabootar ਵੇਖਣ ਆਏ ਸੀ ਕੋਠੇ ਤੇ ਆਣ ਕੇ, ਤੇ ਤੁਹਾਡੀ ਵੀ ਨਿਗਾਹ ਮਰਵਾ ਦਿੰਦੇ। ਬੰਦ ਵੜੇ ਖੜੇ ਆ, ਬੱਚਾ ਜਿਹੜਾ ਜਾਲ ਤੇ ਨਿਕਲ ਕੇ ਸਰ ਬਹਿ ਜਾਂਦਾ ਸੀ, ਉਹ ਬੰਦ ਵੜਿਆ ਬੰਦ ਵੜਿਆ ਖੜਾ। ਇੱਕ ਮਿੰਟ, ਇੱਥੇ ਕਰਕੇ ਕੈਮਰਾ ਤੇ ਹੋਰ ਵੇਖ ਕੇ, ਇੱਕ ਮਿੰਟ, ਉਹ ਜਾਂਦੇ, I hope ਉਹ ਮਾੜੇ ਮਾੜੇ ਵੇਖਦੇ ਪਏ, ਇਹ ਹੁਣ ਵੇਖਣਗੇ ਔਰ ਠੀਕ ਹੈ ਜੀ। ਤੇ ਇਹ ਬਹੁਤ ਵਧੀਆ ਉੱਡੀ ਜਾਂਦੇ ਆ। ਤੇ ਇੱਕ ਤਾਂ ਫੋਨ ਦਾ ਜ਼ੂਮਿੰਗ ਥੋੜੀ ਹੈ, ਤਾਂ ਕਰਕੇ ਨਹੀਂ ਵਿਖਾਉਂਦਾ, ਇਹ ਤਾਂ ਚੰਗੀ ਤਰ੍ਹਾਂ ਵਿਖਾ ਦੇਣਾ ਸੀ। ਤੇ ਬਾਕੀ ਬਈ ਹੁਣ ਕਬੂਤਰਾਂ ਵਾਲੇ ਖੁੱਡੇ ਦੀ ਸਾਫ਼ ਸਫਾਈ ਕਰਦੇ ਆ, ਤੇ ਧੁੱਪ ਨਿਕਲੀ ਨਹੀਂ ਤੇ ਛੋਟੇ ਬੱਚੇ ਨੂੰ ਬਾਹਰ ਕੱਢਣਾ ਸੀ, ਚੱਲ ਕੱਢ ਦਿੰਨੇ ਆ, ਹੁਣ ਕਿਹੜਾ ਠੰਡ ਹੈ। ਠੀਕ ਹੈ ਜੀ, ਤੇ ਬਸ ਆਹੀ ਕੰਮ ਕਰਦੇ ਆ ਤੇ ਰੋਟੀ ਪਾਣੀ ਖਾ ਕੇ ਆਣੇ ਸੀ। ਆਲਸ ਚੜੀ ਪਈ ਆ, ਪੁੱਛੋ ਨਾ। ਗਾਣੇ ਗੂਣੇ ਲਾਉਣੇ ਆ ਤੇ ਫਿਰ ਕਰਦੇ ਆ। ਤੇ I hope ਵੀ ਕੱਲ ਨੂੰ ਆਪਾਂ ਮਾਨਾ ਵੀ ਜਾਣਾ ਟਿਬਲੀ ਬਾਈ ਕੋਲੇ, ਉਹ ਤੋਂ Kabootar ਲਿਆਉਣੀ ਚੱਕ ਕੇ ਜੋੜੀ ਆਪਾਂ। ਠੀਕ ਹੈ ਜੀ, ਤੇ ਉੱਥੇ ਜਾ ਕੇ ਇਧਰੋਂ ਆਪਾਂ ਬਾਈ ਵਾਸਤੇ ਸ਼ਾਇਦ ਤੱਕ ਗਿਫਟ ਲੈ ਕੇ ਜਾਣਾ ਇੱਕ, ਤੇ ਉਹ ਤੁਹਾਨੂੰ ਕੱਲ ਦੇ ਵਲੌਗ 'ਚ ਹੀ ਵਿਖਣਾ ਹੈ। ਤੇ ਉਦੋਂ ਪਹਿਲਾਂ ਤੁਸੀਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚੱਲ ਥੱਲੇ ਚੱਲਦੇ ਆ, ਨਾਲੇ Kabootar ਕਬਾਤਰ ਵਿਖਾਉਣੇ ਆ। ਠੀਕ ਹੈ ਜੀ, ਬੱਚੇ ਬਹੁਤ ਵਧੀਆ ਉੱਡੀ ਜਾਂਦੇ ਆ, ਨਿਆਰਾ ਬੰਨਿਆ ਖੜਾ ਬੰਨਿਆ ਖੜਾ ਕਬੂਤਰਾਂ ਨੇ। ਤੇ ਛਤਰੀ ਛਤਰੀ ਲਾ ਦਿੰਦੇ ਆ ਤੇ ਲਾਈਟ ਬੁਝਾ ਦਈਏ। ਠੀਕ ਹੈ ਜੀ, ਬਾਹਰਲੀਆਂ। ਇੱਕ ਮਿੰਟ, ਚਿੱਕੜ ਹੋਇਆ ਪਿਆ, ਚਿੱਕੜ ਦਾ ਹੋਣਾ ਸੀ, ਮੀਂਹ ਪਿਆ। ਓਕੇ ਰਿਪੋਰਟਾਂ ਨੂੰ ਜੀ ਆਹ ਲਾਈਏ ਪਹਿਲਾਂ ਤਾਂ। ਤੇ ਅੱਜ ਨਾ ਯਾਰ ਮੇਰੀ ਸਕੀਮ ਹੈ ਆ, ਪਿੰਜਰਾ ਚੱਕ ਕੇ ਉਧਰਲੀ ਸਾਈਡ ਰੱਖਣਾ ਇੱਥੇ, ਤਾਂ ਪਿੰਜਰੇ ਤੋਂ ਜਾਲੀਆਂ ਜੁੜੀਆਂ ਜਾਂ ਲਾਉਣੀਆਂ। ਇੱਕ ਮਿੰਟ ਜੀ, ਇੱਕ ਆਹ ਆਹ ਸਿੱਧੇ ਕਰਕੇ ਐਂ ਰੱਖਣੇ, ਕਹਿੰਦੇ ਐਂ ਮਾੜੇ ਹੁੰਦੇ ਆ, ਤੇ ਇਹ ਥੋੜੇ ਜਿਹੇ ਇੱਧਰ ਨੂੰ ਕਰਕੇ ਰੱਖਾਂਗੇ ਤੇ ਇੱਥੇ ਪਿੰਜਰਾ ਆ ਜਾਊਗਾ ਵਧੀਆ ਤਰੀਕੇ ਨਾਲ, ਤੇ ਵਾ ਓਕੇ ਹੋ ਜਾਊਗਾ ਕੰਮ। ਫਿਰ ਐਂ ਆ ਵੀ ਕਈ ਵਾਰੀ ਆਪਾਂ ਗੇਟ ਗੂਟ ਦਸ ਮਿੰਟ ਖੁੱਲ੍ਹਾ ਛੱਡ ਦਿੰਦੇ ਹਾਂ, ਸਿੱਧੀ ਹਵਾ ਪੈਂਦੀ ਆ ਵੀ ਗਰਮੈਸ਼ ਗਰਮੂਸ਼ ਨਿਕਲ ਜਾਂਦੀ ਆ। ਨਾਲੇ ਇੱਧਰੋਂ ਇੱਕ ਅੱਧੇ ਦਿਨ ਤੱਕ ਜਾਲੀ ਬਣ ਕੇ ਆ ਜਾਣੀ ਆਪਣੀ, ਉਹ ਲਾ ਦਾਂਗੇ। ਤੇ ਬਸ ਓਕੇ ਆ। ਇੱਧਰ ਬੱਚੇ ਬੁੱਚੇ ਵੀ ਤੇ ਇੱਧਰ ਬਸ ਓਕੇ ਆ। ਤੇ ਇੱਕ ਛਤਰੀ ਆਪਾਂ ਖੁੱਡੇ ਦੇ ਵਿੱਚ ਲਾਉਣੀ ਆ ਇੱਥੇ। ਠੀਕ ਹੈ ਜੀ, ਲਾਲ ਛਤਰੀ ਤੁਹਾਨੂੰ ਵਿਖਾ ਦਿੰਦੇ, ਕੱਪੜਾ ਸਿਉਂਤਾ ਸੀ ਆਪਾਂ ਲਾਲ, ਪਿਛਲੇ ਵਲੋਗ 'ਚ ਵੇਖ ਲਿਆ ਹੋਣਾ, ਆਹ ਪਿਆ ਇੱਥੇ। ਠੀਕ ਹੈ ਜੀ, ਆਹ ਚੈੱਕ ਕਰੋ। ਸ਼ਾਮ ਤੱਕ ਇਸ ਕੂ ਛਤਰੀ ਤੇ Kabootar ਨਾ ਹੀ ਆਉਣ ਆਪਣੇ ਜਿਹੜੇ ਉਡਾਏ ਵੇ ਆ, ਉਹਨਾਂ ਨੂੰ ਇਸ ਛਤਰੀ ਤੇ ਹੀ ਲਾਉਣਾ ਪੈਣਾ। ਥੋੜ੍ਹਾ ਯਾਰ ਗੱਟਾ ਇਹਦਾ ਰੰਗ ਮਾਰਦਾ, ਮਤਲਬ ਡਬਲ ਕੱਪੜਾ ਇੱਕ ਹੋਰ ਸਿਉਣਾ ਪੈਣਾ ਇਹਦੇ ਤੇ। ਚਲੋ ਕੋਈ ਨਾ, ਤੇ ਵਾ ਓਕੇ ਆ। ਹੁਣ ਮੈਂ ਮਾੜੀ ਮੋਟੀ ਸਫਾਈ ਸਫਾਈ ਕਰਦਾ ਖੁੱਡੇ ਦੇ ਅੰਦਰ, ਫਿਰ ਤੁਹਾਨੂੰ ਵਿਖਾਉਣੇ ਕੀ ਬਣਦਾ ਕੀ। ਇੱਧਰ ਸਿੱਧੀ ਬਾਈ ਵਾਲੀ ਜੋੜੀ ਨੇ ਆਂਡਾ ਵੀ ਲਾਤਾ ਇੱਕ ਹੋਰ, ਤੇ ਵਾ ਐਤਕੀ ਬੱਚੇ ਬੁੱਚੇ ਕਢਾ ਲਈਏ।
ਮਤਲਬ ਦੋ ਬੱਚੇ ਕਢਾਉਣੇ ਐਤਕੀ, ਪਿਛਲੀ ਵਾਰ ਇੱਕ ਹੀ ਨਿਕਲਿਆ ਯਾਰ, ਇੱਕ ਬੱਚਾ ਮਰ ਗਿਆ ਸੀ। ਅਤੇ ਹੁਣ ਮੇਰੀ ਸਕੀਮ ਟਿਬਲੀ ਬਾਈ ਵਾਲਾ Kabootar ਅਤੇ ਉਹ ਕਬੂਤਰੀ ਨੂੰ ਜਾਲ 'ਚ ਪਾ ਦਈਏ, ਧੁੱਪ ਲਵਾ ਦਈਏ ਮਾੜੀ ਮੋਟੀ ਜਿੰਨੀ ਵੀ ਬਾਹਰ ਦੀ ਹਵਾ, ਅਤੇ ਫਿਰ ਬੋਕਰ ਬੁੱਕਰ ਕੱਢ ਕੇ ਆਹ ਥੋੜ੍ਹਾ ਜਿਹਾ ਉਰਾਂ ਕਰਕੇ ਪਿੰਜਰਾ ਆਪਾਂ ਉੱਥੇ ਰੱਖੀਏ। ਅਤੇ ਜਿਸ ਕਾਰਨ ਕਈ ਵਾਰੀ ਆਪਾਂ ਦਸ ਪੰਦਰਾਂ ਮਿੰਟ ਖੋਲ੍ਹ ਕੇ ਗੇਟ, ਕਿਉਂਕਿ ਇੱਧਰ ਯਾਰ ਇੱਕ ਜਾਲ ਜੂਲ ਜਾਲ ਨਹੀਂ ਲੱਗਿਆ ਕੋਈ ਵੀ ਗੈਸ ਗੂਸ, ਮਤਲਬ ਵੀ ਬਿੱਠਾਂ ਕਰਕੇ ਗੈਸ ਬਣਦੀ, ਜਿਹੜੀ ਵੀ ਵਾਇਰਸ ਬਣਦਾ, ਵਾਇਰਸ ਤਾਂ ਨਹੀਂ ਬਣੇ ਵੀ ਜਿਹੜੀ ਵੀ ਹਵਾ ਗੰਦੀ ਹਵਾ ਬਣਦੀ ਆ ਉਹ ਬਾਹਰ ਨਿਕਲ ਜਾਂਦੀ ਆ, ਠੀਕ ਹੈ ਜੀ। ਅਤੇ ਨਾਲੇ ਬਾਹਲੀ ਸੇਕ ਨਹੀਂ ਹੁੰਦਾ ਖੁੱਡੇ ਦੇ ਅੰਦਰ, ਤਾਂ ਕਰਕੇ। ਅਤੇ ਤੂੰ ਕਿੱਧਰ ਚੱਲੀ ਆ? ਚੱਲ ਅੰਦਰ। ਅਤੇ ਬਾ ਬੁੱਕਰ ਬੁੱਕਰ ਕੱਢਦੇ ਹਾਂ ਅੱਜ, ਨਾਲੇ ਪਿੰਜਰਾ ਚੱਕ ਕੇ ਇੱਧਰ ਕਰ ਦਿੰਦੇ ਹਾਂ, ਪਰ ਆਂਡਾ ਨਾ ਟੁੱਟ ਜੇ, ਪਿਆਰ ਨਾਲ ਹੀ ਕਰ ਲਾਂਗੇ ਕੋਈ ਨਾ। ਅਤੇ ਆਹ ਕੰਮ ਕਰੀਏ ਅੱਜ, ਨਾਲੇ ਬੱਚਾ ਬੁੱਚਾ ਬਾਹਰ ਕੱਢੀਏ, ਠੀਕ ਹੈ ਜੀ। ਬੱਚਾ ਤਾਂ ਵਿਖਾਉਣਾ ਨਹੀਂ ਅਤੇ ਤਾਂ ਕਰਕੇ। ਹਾਂਜੀ ਬਾਈ, ਇੱਧਰ ਛਤਰੀ ਤੇ ਜੋੜੀ ਬਲਾਤੀ ਜੀ ਇੱਕ ਟਿਬਲੀ ਬਾਈ ਵਾਲਾ Kabootar ਤੇ ਲਾਲ ਸਿਰ ਵਾਲੀ ਕਬੂਤਰੀ ਜਿਹੜੀ ਨਵੀਂ ਲਿਆਂਦੀ ਆ, ਤੇ ਬੱਚੇ ਆਪਣੇ ਉੱਡਦੇ ਫਿਰਦੇ ਆ। ਤੇ ਹੁਣ ਬੱਚਾ ਬਾਹਰ ਕੱਢ ਦਈਏ, ਛਤਰੀ ਆਪਾਂ ਉਹ ਲਾਤੀ, ਬੱਚਾ ਵਿਖਾਉਣਾ ਨਹੀਂ, ਠੀਕ ਆ ਜੀ। ਤੇ ਮੁੜ ਕੇ ਆਪਾਂ ਕਮਰੇ ਦੀ ਸਫਾਈ ਕਰਾਂਗੇ ਇਸ ਦੀ, ਕਬੂਤਰਾਂ ਵਾਲੇ ਦੀ, ਠੀਕ ਹੈ ਜੀ। ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਨੀ ਹੈ ਇਹਦੇ 'ਚ, ਉਹ ਤੁਹਾਨੂੰ ਦਿਖਾ ਦਾਂਗੇ। ਔਰ ਜੀ ਛਤਰੀ ਦੇ ਇੱਧਰ ਬੱਚਾ, ਇੱਧਰ ਜੋੜੀ ਆ ਤੇ ਉੱਤੇ ਇੱਕ Kabootar ਕਬੂਤਰੀ ਤਾੜੇ ਹੋਏ ਆ, ਬੰਨੇ ਹੋਏ ਸੌਰੀ। ਤੇ ਤੇ ਬਾਕੀ ਜੀ ਹੁਣ ਕਮਰੇ ਦੀ ਸਫਾਈ ਕਰਦੇ ਆ ਆਪਾਂ ਇਸ ਦੀ, ਠੀਕ ਆ ਜੀ। ਅੰਦਰ ਇੱਕ ਹੀ ਜੋੜੀ ਆ ਇੱਧਰ, ਠੀਕ ਆ ਮੇਰੇ ਬਾਈ। ਬਾ ਹੁਣ ਆ ਆ ਰਹੀ ਕਬੂਤਰੀ ਤੇ ਉਹ Kabootar ਆ ਰੱਤਾ, ਜਾਂ ਇੱਕ ਇੱਧਰ ਕਬੂਤਰੀ ਜਿਹਨੇ ਆਂਡੇ ਲਾਏ ਆ, ਉਹ ਆਂਡੇ ਚੱਕ ਕੇ ਇੱਧਰ ਰੱਖਣਾ ਆਪਾਂ। ਤੇ ਉਹ ਕੱਲ੍ਹ ਨੂੰ ਕਬੂਤਰੀ ਲੈ ਕੇ ਜਾਣੀ ਆ, ਬਾਈ ਨੇ ਮੰਗਾਈ ਆ, ਬਾਈ ਨੂੰ ਚਾਹੀਦੀ ਆ, ਠੀਕ ਆ ਜੀ। ਕੋਈ ਚੱਕਰ ਨਹੀਂ, ਬਾਈ ਕਹਿੰਦੇ ਬਦਲੇ ਹੋਰ ਦੇ ਦਊਗਾ ਆਪਾਂ ਨੂੰ, ਕੋਈ ਐਡੀ ਇਸ਼ੂ ਵਾਲੀ ਗੱਲ ਨਹੀਂ, ਬੱਚੇ ਕਢਾ ਲਏ ਆਪਾਂ। ਤੇ ਬਾਕੀ ਆਹ ਖੁੱਡੇ ਦੀ ਸਫਾਈ ਕਰ ਦਈਏ, ਠੀਕ ਹੈ ਜੀ। ਤੇ ਆਹ ਥੋੜ੍ਹੇ ਜਿਹੇ ਐਂ ਕਰਕੇ ਰੱਖਣੇ ਆ ਤੇ ਇੱਧਰ ਪਿੰਜਰਾ ਰੱਖਣਾ, ਇੱਥੇ ਇੱਥੇ ਰੱਖਾਂਗੇ ਪਿੰਜਰਾ, ਕਿਉਂਕਿ ਇੱਧਰ ਵੀ ਮਤਲਬ ਤੁਸੀਂ ਸਮਝ ਨਹੀਂ ਸਕਦੇ, ਕੋਈ ਅੰਡਰਗਰਾਊਂਡ ਗੱਲ ਆ, ਦੱਸਣਾ ਨਹੀਂ ਮੈਂ। ਤੇ ਇੱਥੇ ਬਾ ਪਿੰਜਰਾ ਆਜੂ ਤੇ ਇੱਧਰ ਓਕੇ ਆ। ਬਾਕ ਆਹ ਇੱਕ ਬਾਹਰ ਹੀ ਕੱਢਦਾ ਯਾਰ, ਬਾਹਰ ਕੱਢ ਕੇ ਸਾਰੇ ਕਮਰੇ ਦੀ ਕਲੀਨਿੰਗ ਕਰਦਾ ਮੈਂ ਕਿਹਾ। ਇੱਧਰ ਸਾਰੇ ਬੈੱਡ ਬੁੱਡ ਆਪਾਂ ਬਾਹਰ ਕੱਢਤੇ ਜੀ, ਦਾਣੇ ਵਾਲੀਆਂ ਟਰੇਆਂ, ਪਾਣੀ ਵਾਲਾ ਭਾਂਡਾ ਤੇ ਕਮਰਾ ਪੂਰਾ ਕਲੀਨ ਕਰਤਾ, ਇੱਕ ਜੋੜੀ ਅੰਦਰ ਹੈ, ਠੀਕ ਹੈ ਜੀ। ਵਨ ਐਕਸ ਤੇ ਕਰਕੇ ਵਿਖਾਉਣੇ ਆ, ਚੈੱਕ ਇੱਧਰ ਕਰ ਦਈਏ ਜੀ ਇਸ ਪਾਸੋਂ, ਠੀਕ ਹੈ ਜੀ। ਤੇ ਮੈਂ ਕਰਾਂ ਮਿਊਜ਼ਿਕ ਫੁੱਲ ਆਵਾਜ਼ ਤੇ ਕਰ ਲਾਂ ਜੀ। ਤੇ ਆਪਣੇ Kabootar ਹਜੇ ਉੱਡਦੇ ਫਿਰਦੇ, ਪਤਾ ਨਹੀਂ ਤਾਂ ਤੋਂ ਲੱਗੇ ਆ ਜੀ। ਬਾਈ ਤੇ ਇੱਧਰ ਪਿੰਜਰੇ, ਪਿੰਜਰਾ ਕੀ ਜਾਲ ਕਰ, ਉਹ ਬੈੱਡ ਕਰ ਕੱਢ ਤੇ ਬਾਹਰ, ਅੜ ਗਈ ਸੀ ਗਰਾਰੀ। ਤੇ ਉਧਰ ਆਪਾਂ ਬੱਚੇ ਬੁੱਚੇ ਵੀ ਆਣ ਕੇ Kabootar ਬਹਿ ਗਏ ਆ, ਛਤਰੀਆਂ ਦੇ ਆਣ ਕੇ ਬੈਠੇ ਸਿੱਧੇ ਆ ਬੈਠੇ ਛਤਰੀ ਤੇ, ਠੀਕ ਹੈ ਜੀ। ਤੇ ਬਾਕੀ ਹੁਣ ਪਿੰਜਰਾ ਆਪਾਂ ਚੱਕ ਕੇ ਇੱਧਰੋਂ ਇੱਧਰ ਕਰਤਾ ਆ ਇਸ ਜਗ੍ਹਾ ਤੋਂ, ਕਿਉਂਕਿ ਉਹ ਯਾਰ ਉੱਥੇ ਸਿੱਲ ਜੀ ਬਾਹਲੀ ਰਹਿੰਦੀ ਆ। ਤੇ ਸੁੱਕੀ ਮਿੱਟੀ ਖਿਲਾਰਤੀ ਆਪਾਂ ਸਾਰੀ ਖੁੱਡੇ ਦੇ ਅੰਦਰ, ਵੇਖੋ ਅੱਗੇ ਨਾਲ ਫਰੈਸ਼ ਕਰਤਾ, ਰੀਫਰੈਸ਼ ਕਰਤਾ ਖੁੱਡਾ ਆਪਾਂ। ਤੇ ਵਾ ਹੁਣ ਉਧਰ ਬੈੱਡ ਲਾ ਦੇਣਾ, ਇੱਕ ਇੱਧਰ ਬੈੱਡ ਲਾ ਦੇਣਾ ਆਹਮਣੇ ਸਾਹਮਣੇ, ਜਾਂ ਇੱਥੇ ਦੋਨੇ ਬੈੱਡ ਲਾ ਕੇ ਤੇ ਇੱਥੋਂ ਆ ਟੇਢਾ ਬਾਂਸ ਪਾ ਦਾਂਗੇ, ਐਂ ਕਰਨਾ ਆਪਾਂ, ਠੀਕ ਹੈ ਜੀ। ਤੇ ਬਸ ਮੈਂ ਹੁਣ ਬੈੱਡ ਤੇ ਉਹ ਬਿੱਠਾਂ ਬੁੱਠਾਂ ਜਿਹੀਆਂ ਝਾੜਦਾ ਤੇ ਬਿੱਟ ਰੱਖ ਦਈਏ ਅੰਦਰ। ਬਸ ਇਸ ਤੋਂ ਬਾਅਦ ਚੋਂ ਫ੍ਰੀ ਆ ਆਪਾਂ, ਤੇ ਮੁੜ ਕੇ ਬੱਚੇ ਬੁੱਚੇ ਤੇ Kabootar ਕਬਾਤਰ ਅੰਦਰ ਕਰ ਦਈਏ, ਠੀਕ ਹੈ ਜੀ। ਜੀ ਬਾਈ, ਤੇ ਹੁਣ ਕਮਰੇ ਦੀ ਸਫਾਈ ਸਫੂਈ ਕਰਤੀ ਹੈ ਜੀ, ਨਾਲੇ ਇੱਕ ਹੋਰ ਮੋਡੀਫਿਕੇਸ਼ਨ ਕਰਤੀ ਜੀ। ਹੁਣ ਦੱਸੋ ਕਿਵੇਂ ਲੱਗਦਾ ਕਮਰਾ? ਵਾਈਡ ਐਂਗਲ ਤੇ ਵਿਖਾਈਏ ਪਹਿਲਾਂ। ਸੋ ਜੀ ਓਕੇ ਹੈ ਕਿ ਨਹੀਂ ਓਕੇ? ਜਮਾਂ ਓਕੇ ਕਰਤਾ ਜੀ। ਕੋਈ ਕਮੀ ਪੇਸ਼ੀ ਹੋਈ ਤਾਂ ਦੱਸਿਓ, ਜੇ ਪਹਿਲਾਂ ਵਾਂਗੂ ਸੈਟਅਪ ਸਹੀ ਸੀ ਤਾਂ ਪਹਿਲਾਂ ਵਾਂਗੂ ਕਰ ਦਾਂਗੇ, ਨਹੀਂ ਜੇ ਹੁਣ ਵਧੀਆ ਲੱਗਦਾ ਤੇ ਹੁਣ ਕਰਦਾ, ਹੁਣ ਜਿਵੇਂ ਹੈਗਾ ਉਵੇਂ ਠੀਕ ਹੈ। ਠੀਕ ਹੈ ਜੀ। ਤੇ ਇੱਧਰ ਵਾਹਵਾ ਸਪੇਸ ਬਣ ਗਿਆ। ਇੱਧਰ ਆਂਡੇ ਉਂਡੇ ਜੋੜੀਆਂ ਲਾ ਲੈਣਗੀਆਂ, ਤਾਂ ਕਰਕੇ ਇੱਧਰ ਆਪਾਂ ਸਪੇਸ ਬਣਾਇਆ ਵੀ ਕੋਈ ਨਹੀਂ ਗਾਂਹ ਨੂੰ ਹੋਰ Kabootar ਲਿਆਵਾਂਗੇ ਜਾਂ ਕੋਈ ਨਵਾਂ ਇਹਦੇ 'ਚ ਕਰਨਾ ਮੋਡੀਫਿਕੇਸ਼ਨ, ਤਾਂ ਕਰਕੇ। ਇੱਕ ਯਾਰ ਨਾ ਉੱਥੇ ਸਿੱਲ ਬਾਹਲੀ ਸੀਗੀ, ਗਰਮੈਸ਼ ਜਿਹੀ ਸੀਗੀ, ਤੇ ਇੱਥੇ ਗਰਮੈਸ਼ ਹੈ ਨਹੀਂ ਇੱਥੇ, ਕਿਉਂਕਿ ਮਾੜੀ ਮੋਟੀ ਤਾਂ ਹਵਾ ਆਉਂਦੀ ਜਾਂਦੀ ਯਾਰ, ਕਰੋਸ ਹੁੰਦੀ ਆ, ਤਾਂ ਕਰਕੇ। ਨਾਲੇ ਇੱਧਰ ਯਾਰ ਨਾ ਉੱਥੇ ਹਨੇਰਾ ਜਿਹਾ ਬਾਹਲਾ ਰਹਿੰਦਾ ਸੀਗਾ, ਤੇ ਇੱਥੇ Kabootar ਦਾਣੇ ਦੂਣੇ ਸੌਖੇ ਖਾ ਲੈਣਗੇ ਚਾਨਣ ਦੇ ਨਾਲ ਬਲਬ ਦੇ ਰਾਤ ਨੂੰ। ਬਸ ਐਸ ਕਰਕੇ ਯਾਰ ਪਿੰਜਰਾ ਆਪਾਂ ਇੱਧਰ ਕੀਤਾ। ਬਾਕੀ ਉਹ ਕਬੂਤਰੀ ਵਿਖਾਈਏ, ਦੱਸਿਓ ਕਿਵੇਂ ਆ, ਓਕੇ ਆ? ਠੀਕ ਹੈ ਜੀ। ਤੇ ਬਸ ਉਹ ਇਹਦਾ ਆਂਡਾ ਚੱਕ ਕੇ ਆਪਾਂ ਉਧਰ ਬਦਲੀ ਕਰਤੀ, ਉਹ ਵਿਖਾਇਆ ਨਹੀਂ, ਸੌਰੀ। ਠੀਕ ਹੈ, ਤੇ ਬਸ ਓਕੇ ਆ। ਹੁਣ Kabootar ਕਬਾਤਰ ਅੰਦਰ ਕਰ ਦਈਏ ਤੇ ਬਸ ਫਿਰ ਭਲਾ ਬੱਚਾ ਰੱਖਾਂ ਯਾਰ ਅੰਦਰ, ਐਂ ਕਈ ਵਾਰੀ ਜੂਮ ਵੱਜ ਜਾਂਦਾ ਬੱਚੇ ਤੇ। ਨਾ ਧੋ ਲਏ ਯਾਰ, ਪਤਾ ਨਹੀਂ ਕੀ ਚੱਕਰ ਆ ਯਾਰ, ਵਾਲ ਜਿੰਨੇ ਮਰਜ਼ੀ ਮੈਂ ਸੈੱਟ ਕਰ ਲਾਂ, ਜਿੰਨੇ ਮਰਜ਼ੀ ਹੱਥ ਫੇਰ ਕੇ ਕਰ ਲਾਂ, ਸਾਲੇ ਵਾਲ ਹੀ ਖਿੱਲਰ ਜਾਂਦੇ, ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਹੋ ਚੁੱਕੀ ਹੈ ਸ਼ਾਮ, ਨਹਾ ਨੂਹ ਲਏ, ਤੇ ਇੱਧਰ Kabootar ਤਾਂ ਆਪਾਂ ਅੰਦਰ ਕਰ ਹੀ ਦਿੱਤੇ ਸੀ ਮੇਰੇ ਖਿਆਲ 'ਚ, ਦੱਸੇ ਕਿ ਤਾਂ ਨਹੀਂ ਦੱਸੇ। ਚੱਲ Kabootar ਪਾ ਦਿੰਦੇ, ਅੰਦਰ ਕਰਤੇ ਸੀ ਆਪਾਂ ਜਿਹੜੇ ਉੱਡ ਕੇ ਆਏ ਸੀ ਉਹ, ਬਾਕੀ ਜਾਲ 'ਚ ਲੱਗੇ ਹੋਏ ਆ। ਤੇ ਜਾਲ ਵਾਲੇ Kabootar ਲਾਉਣੇ, ਫਿਰ ਛਤਰੀ ਵਾਲੇ ਲਾਉਣੇ, ਤੇ ਫਿਰ ਛੱਡਦੇ ਆ। ਤੇ ਇੱਧਰ ਤੁਹਾਨੂੰ ਵਿਖਾ ਦਿੱਤਾ ਸੀ ਮੈਂ ਵੀ ਕੀ ਆਪਾਂ ਲੋਫਟ ਅਪਡੇਟ ਕੀਤੀ ਆਪਣੇ, ਠੀਕ ਹੈ ਜੀ। ਤੇ ਹੁਣ ਪੂਰਾ ਸੈੱਟ ਹੈ ਕੰਮ, ਤੇ ਬਸ ਹੁਣ ਜੋੜੀ ਛੱਡੀਏ ਤੇ ਉਹ Kabootar ਲਾਈਏ, ਠੀਕ ਹੈ ਜੀ। ਬਾਈ ਤੇ ਇੱਧਰ ਆਪਾਂ ਨੂੰ ਛਤਰੀਆਂ ਰੱਖਣ ਨੂੰ ਜਾ ਰੱਖਣ ਨੂੰ ਤਾਂ ਸਪੇਸ ਬਣਦੀ ਨਾ, ਬਾਹਰ ਐਂ ਭਾੜੇ ਜਿਹੇ ਲਾਦੇ ਪਏ। ਤੇ ਬਸ ਹੁਣ ਆ ਬਾਹਰ ਦੀ ਇੱਕ ਅੱਧੇ ਦਿਨ 'ਚ ਸਫਾਈ ਕਰ ਦਾਂਗੇ। ਕੱਲ੍ਹ ਨੂੰ ਤਾਂ ਸ਼ਾਮ ਤੱਕ ਮਾਨਾ ਜਾਣਾ, ਕੱਲ੍ਹ ਨੂੰ ਤਾਂ ਹੋਣਾ ਨਹੀਂ, ਪਰਸੋਂ ਕਰ ਦਾਂਗੇ, ਠੀਕ ਹੈ ਜੀ। ਕੱਲ੍ਹ ਦੀ ਡੇਟ 'ਚ ਤਾਂ ਤੁਹਾਡੇ ਬਾਈ ਨੇ Kabootar ਲੈ ਕੇ ਆਉਣੇ Kabootar, ਠੀਕ ਹੈ ਜੀ। ਤੇ ਬਸ ਓਕੇ ਆ। ਤੇ ਹੁਣ ਦਾਣੇ ਦੂਣੇ ਪਾ ਦਈਏ, ਲਗਭਗ ਆਪਾਂ ਫ੍ਰੀ ਆ ਹੁਣ ਤਾਂ ਆਪਣੀ ਘਲ ਵਜੇ ਲੇਟ ਦਾਣੇ ਪਾਵਾਂਗੇ ਤਾਂ। Kabootar ਕਬਾਤਰ ਆਪਾਂ ਅੰਦਰ ਕਰਤੇ ਸਾਰੇ, ਕੋਈ Kabootar ਬਾਹਰ ਨਹੀਂ, ਕੋਈ ਹੋਰ ਕੰਮ ਨਹੀਂ। ਬਸ ਪਾਣੀ ਤੱਤਾ ਕਰ ਲਿਆ ਤੇ ਕਬੂਤਰਾਂ ਨੂੰ ਭਾਂਡੇ ਭੁੰਡੇ ਧੋ ਕੇ ਪਾਣੀ ਪਾ ਦਾਂ। ਦਾਣੇ ਇਹਨਾਂ ਕੋਲੇ ਪਏ ਆ, ਉਸ ਜੋੜੀ ਨੂੰ ਦਾਣੇ ਪਾਉਣੇ ਇਕੱਲੇ। ਉਧਰ ਫਾਈਟ ਹੋ ਗਈ ਜੀ, ਫਾਈਟ। ਇੱਥੇ ਰੱਖ, ਇੱਥੇ ਰੱਖ, ਪਹਿਲੀ ਵਾਰ ਪਹਿਲੀ ਵਾਰ ਹੋਇਆ ਕੰਮ ਇਹ। ਇੱਥੇ ਰੱਖ, ਇੱਥੇ ਰੱਖ, ਇੱਥੇ ਇੱਥੇ ਰੱਖ। ਕਿਉਂ ਇਹ ਸਿੱਟ ਲੈ, ਸਿੱਟ ਲੈ, ਸਿੱਟ ਲੈ, ਸਿੱਟ ਲੈ। ਨਾ ਨਾ, ਉਹ ਸਿੱਟਤਾ ਸਰਦਈ ਪੱਲੇ ਵਾਲੇ ਨੇ, ਚਿੱਟੀਆਂ ਅੱਖਾਂ ਵਾਲੇ ਨੂੰ ਸਿੱਟਤਾ ਜੀ, ਮਾਰੀ ਪਲਟਾਈ। ਆਇਆ ਆਇਆ, ਉਹ ਕਹਿੰਦਾ ਆਇਆ ਨੇੜੇ। ਗੱਲ ਕੋਈ ਨਹੀਂ, ਗੱਲ ਹੈ ਦੋਨੇ ਹੀ ਛੜੇ, ਪਤਾ ਨਹੀਂ ਕਾਹਦੇ ਪਿੱਛੇ ਲੜਦੇ ਆ।
ਤੇ ਇਧਰ ਆ ਤਾਂ ਮੈਨੂੰ ਪੱਠੀ ਬਣੂਗੀ ਯਾਰ ਸੌ ਪਰਸੈਂਟ। ਆਹ ਤਾਂ ਇਹ ਵੀ ਬਹੁਤ ਉੱਡਣ ਲੱਗ ਗਿਆ, ਉੱਡਣ ਲੱਗ ਗਈ, ਠੀਕ ਹੈ ਜੀ। ਤੇ ਹੌਲੀ ਹੌਲੀ ਇਹ ਵਧੂਗੀ, ਐ ਨਹੀਂ ਵੱਧਦੀ। ਦੋ ਚਾਰ ਵਾਰੀ ਹੋਰ ਉਡਾਇਆ ਤਾਂ ਕੋਈ ਨਾ ਕੋਈ ਅੱਧਾ ਦਿਨ ਤਾਂ ਮਾਰੂਗੀ, ਠੀਕ ਹੈ ਜੀ। ਤੇ ਬਾਕੀ ਓਕੇ ਆ। ਕੋਈ ਇੱਧਰ ਗਰਮ ਪਾਣੀ ਲਿਆਣ ਕੇ ਪਾ ਦਿੱਤਾ ਜੀ, ਜੱਗ 'ਚ ਲਿਆਂਦਾ ਸੀ ਤੇ ਹੁਣ ਇੱਧਰ ਪਾ ਦਈਏ। ਇਹ ਤਾਂ ਸਾਫ਼ ਪਾਣੀ ਧੋ ਕੇ ਲਿਆਉਣੇ ਆ, ਇਹ ਟੂਟੀ ਤੋਂ ਲਿਆਉਣੇ ਆ ਧੋ ਕੇ। ਤੇ ਇਹ ਇੱਥਾ ਆਪਾਂ ਇੱਥੇ ਇਹਦੇ 'ਚ ਪਾਣੀ ਜੱਗ 'ਚ ਭਰ ਕੇ ਲਿਆਂਦਾ ਸੀ, ਅੱਧਾ ਜੱਗ ਧੋ ਕੇ, ਮਤਲਬ ਕੋਲਾ ਧੋ ਕੇ ਤੇ ਸਾਫ਼ ਕਰਕੇ ਇਹਦੇ ਪਾਣੀ ਪਾ ਦਿੰਦੇ ਆ, ਠੀਕ ਆ ਜੀ। ਤੇ ਉਹਨੂੰ ਬਾਹਰੋਂ ਸਾਫ਼ ਕਰ ਲਿਆਉਣੇ ਆ ਤੇ ਬਾ ਓਕੇ ਆ। ਤੇ ਬਾਕੀ ਜੀ ਕੱਲ੍ਹ ਨੂੰ I hope ਸੌ ਪਰਸੈਂਟ ਜਾਣਾ ਹੈ ਤੇ ਇੱਕ ਜੋੜੀ ਲਿਆਉਣੀ ਹੈ ਤੇ ਇੱਧਰੋਂ ਇੱਕ ਕਬੂਤਰੀ ਦੇ ਕੇ ਆਉਣੀ ਹੈ, ਠੀਕ ਹੈ ਜੀ। ਨਵੀਂ ਕਬੂਤਰੀ ਨਹੀਂ ਦੇ ਕੇ ਆਉਣੀ, ਪਹਿਲਾਂ ਵਾਲੀ ਕਬੂਤਰੀ ਦੇ ਕੇ ਆਉਣੀ ਹੈ, ਠੀਕ ਆ ਬਾਈ। ਤੇ ਬਾਕੀ ਓਕੇ ਆ। ਤੇ ਪਾਣੀ ਰੱਖ ਦਈਏ ਆਪਾਂ ਇੱਥੇ ਖੁੱਡੇ ਦੇ ਉਰਲੇ ਪਾਸੇ ਹੀ, ਜਿਹੜੇ ਕਬੂਤਰੀਆਂ ਪੀ ਲੈਣ। ਤੇ ਫਿਰ ਇਹਨਾਂ ਨੂੰ ਦਾਣੇ ਵੀ ਲਿਆਣ ਕੇ ਪਾਉਣ ਵਾਲੇ ਆ, ਤੇ ਨਾਲੇ ਉੱਧਰੋਂ ਪਾਣੀ ਪਾ ਲਿਆਉਣੇ, ਨਾਲੇ ਦਾਣੇ ਪਾ ਦਿੰਦੇ ਇਹਨਾਂ ਨੂੰ ਲਿਆਣ ਕੇ। ਵਾ ਆਹੀ ਕੰਮ, ਹੋਰ ਕੋਈ ਕੰਮ ਨਹੀਂ। ਨਾਲੇ ਕੋਲਾ ਚੱਕਲ ਚੱਲਦੇ ਆ, ਕੋਲਾ ਆਪਾਂ ਇੱਥੇ ਰੱਖਿਆ। ਦਾਣੇ ਪਾਣੀ ਪਾ ਕੇ ਇੱਧਰ ਵੀ ਦਾਣਾ ਪਾਣੀ ਓਕੇ ਆ, ਇੱਧਰ ਵੀ ਦਾਣਾ ਪਾਣੀ ਓਕੇ ਆ। ਆ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਇੰਟਰਸਟਿੰਗ ਜਿਹਾ ਬਲੌਗ ਲੈ ਕੇ ਆਵਾਂਗੇ। ਸ਼ਾਇਦ ਤੱਕ ਕੱਲ੍ਹ ਨੂੰ ਮਾਨਾ ਜਾਣਾ, ਤਾਂ ਕਰਕੇ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ, ਵੀਡੀਓ ਕਿਵੇਂ ਲੱਗੀ ਦੱਸ ਦਿਓ। ਓਕੇ ਜੀ, ਮਿਲਦੇ ਆ ਕੱਲ੍ਹ ਨੂੰ ਫਿਰ। ਅਗਰ ਮੰਜੇ ਮੰਜੇ ਆਪਾਂ ਰੱਖ ਦਈਏ ਅੰਦਰ ਤੇ ਤਲੇ ਤੁਲੇ ਲਾ ਦਈਏ, ਠੀਕ ਹੈ ਜੀ।